ਅਸੀਂ ਆਖਿਆ ਵੀ ਨੱਬੇ ਹਜ਼ਾਰ ਤੁਹਾਡਾ ਅਸੀਂ ਰੱਖਾਂਗੇ, ਖੂਹ ਤੋਂ ਚੱਕ ਲਈ। ਕਹਿੰਦੀ ਮੈਂ ਨਹੀਂ ਚੱਕਣੀ ਖੂਹ ਤੋਂ, ਮੈਂ ਮੰਨਦੀ ਨਹੀਂ ਇਸ ਗੱਲ ਨੂੰ।
ਕਹਿੰਦੇ ਅਸੀਂ ਤਾਂ ਮੰਨਦੇ ਨਹੀਂ।
ਅਸੀਂ ਇਸ ਗੱਲਾਂ ਨੂੰ ਮੰਨਦੇ ਨਹੀਂ। ਚੱਲ ਜੇ ਅਸੀਂ ਗਰੀਬ ਆ, ਅਸੀਂ ਪੈਸਾ ਤਾਂ ਨਹੀਂ ਚੱਕਦੇ ਵੀਰ ਜੀ ਕਿਸੇ ਦਾ। ਜੇ ਅਸੀਂ ਗਰੀਬ ਆ, ਚੂੜੇ ਛਾਪੜੇ ਤਾਂ ਸਾਨੂੰ ਨਾ ਕਹੇ। ਇਹ ਜੱਟ ਜ਼ਿਮੀਂਦਾਰ ਆ, ਸਾਨੂੰ ਚੂੜਿਆਂ ਤੋਂ ਬਿਨਾਂ ਨਹੀਂ ਬੋਲੇ ਇਹ।
ਫਿਰ ਅਸੀਂ ਜਦੋਂ ਉਸ ਤੋਂ ਬਾਅਦ ਚ ਇਨਵੈਸਟੀਗੇਟ ਕੈਮਰੇ ਮੇਰੇ ਜਿਹੜੇ ਲੱਗੇ ਵੇ ਆ ਉਹ ਚੈੱਕ ਕੀਤੇ, ਉਹਨਾਂ 'ਚ ਫਿਰ ਇਹਦਾ ਇਹ ਸਾਨੂੰ ਸ਼ੱਕ ਨਹੀਂ, ਪੱਕਾ ਕਨਫਰਮ ਹੀ ਲਿਜਾਂਦਾ ਇਹ ਪਰਸ ਕੱਚ 'ਚ ਦੇ ਕੇ ਫਿਰ ਗੱਡੀ 'ਚ ਰੱਖਦਾ ਹੈ। ਗੱਡੀ ਤੋਂ ਬਾਅਦ ਅਹ, ਮੂਹਰਲੀ ਗੱਡੀ ਮੂਹਰਲੀ ਤਾਕੀ ਖੋਲ੍ਹਦਾ, ਫਿਰ ਮਗਰਲੀ ਖੋਲ੍ਹਦਾ।
ਕਿਹੜੇ ਕਿਹੜੇ ਬੰਦਿਆਂ ਨੇ ਤੁਹਾਡੇ ਪਤੀ ਤੇ ਦੋਸ਼ ਲਾਏ ਹੈ ਜੀ?
ਇਹ ਬਾ ਤੇਜਾ ਸਿੰਘ ਤੇ ਇਹ ਪਰਮੀਤ ਕੌਰ ਤੇ ਇਹਦੇ ਘਰ ਵਾਲਾ ਬਲਜੀਤ ਸਿੰਘ। ਇਹ ਕਹਿੰਦੇ ਤੈਨੂੰ ਕੁੱਟਾਂਗੇ, ਨਾਲੇ ਇਹਨਾਂ ਨੇ ਇੱਕ ਦੋ ਲੱਫੜ ਵੀ ਮਾਰੇ ਇਹਨਾਂ ਨੇ ਘਰੇ ਇਹਦੇ। ਕਹਿੰਦੇ ਤੈਨੂੰ ਕੁੱਟਾਂਗੇ, ਜੇਲ੍ਹ ਦਿਖਾਵਾਂਗੇ ਤੈਨੂੰ, ਤੇ ਤੈਨੂੰ ਕਹਿੰਦੇ ਡੀਸੀ ਦੇ ਪੇਸ਼ ਕਰਾਂਗੇ।
ਜੇ ਗਿੱਠਕ ਦਾ ਪਰਸ ਹੁੰਦਾ ਲੇਡੀਜ਼ ਕੋਲੇ, ਇੱਕ ਤਾਂ ਉਹ ਇੱਕ ਵੱਡੇ ਪਰਸ 'ਚ ਪੰਤਾਲੀ ਹਜ਼ਾਰ ਪਿਆ ਸੀ, ਉਹ ਛੋਟੇ 'ਚ ਵੀ ਪੰਤਾਲੀ ਕੁ ਅੰਦਾਜ਼ਾ ਨੱਬੇ ਬਾਨਵੇਂ ਕੁ ਹਜ਼ਾਰ ਦੋਨਾਂ 'ਚ ਸੀਗਾ, ਉਹ ਗਾਇਬ ਸੀਗਾ।
ਇਹਨਾਂ ਨੇ ਜਾਣੀ ਕਿ ਇੰਨੀਆਂ ਧਮਕੀਆਂ ਦਿੱਤੀਆਂ ਉਸ ਬੰਦੇ ਨੂੰ ਵੀ ਤੈਨੂੰ ਅਸੀਂ ਤੇਰੇ ਹੱਡਾਂ 'ਚੋਂ ਪੈਸੇ ਕੱਢਣੇ ਆ।
ਅੱਛਾ ਜੀ।
ਉਹ ਬੰਦਾ ਗਰੀਬ ਆ, ਉਹ ਬਾਰਾਂ ਹਜ਼ਾਰ ਰੁਪਇਆ ਤਨਖਾਹ ਲੈਂਦਾ ਹੈ। ਤਾਂ ਜਦੋਂ ਇਹਨਾਂ ਨੇ ਧਮਕੀਆਂ ਦਿੱਤੀਆਂ ਵੀ ਸਾਡਾ ਜ਼ੋਰ ਹੈ, ਥਾਣੇ 'ਚ ਜ਼ੋਰ ਹੈ ਸਾਡਾ, ਸਰਕਾਰ 'ਚ ਸਾਡਾ ਜ਼ੋਰ ਹੈ, ਕਿ ਐਂ ਜਾਣੀ ਕਿ ਉਹੋ ਜਿਹੀਆਂ ਗੱਲਾਂ ਉਹਨਾਂ ਨੇ ਕਰਕੇ ਜਿਹਦੇ ਕਿ ਉਹਨੇ ਇਹ ਫੈਸਲਾ ਲੈਤਾ ਵੀ ਫਿਰ ਇਹਦੂ ਦਾ ਆਤਮ ਹੱਤਿਆ ਹੀ ਕਰੀ ਚੰਗੀ ਹੈ। ਬਾਈ ਜੀ ਆਪਣਾ ਜੱਗਾ ਸਿੰਘ ਨਾਂ ਦਾ ਬਾਈ ਆਪਣਾ ਇਹਨਾਂ ਦੇ ਜਾਣੀ ਕਿ ਜਿਹੜਾ ਬਲਵੀਰ ਹੈ, ਬਲਵੀਰ ਦਾ ਹਸਪਤਾਲ ਹੈ ਬਲਜੀਤ ਸਿੰਘ ਦੇ, ਇਹਨਾਂ ਦੀ ਜਾਣੀ ਕਿ ਐਂਬੂਲੈਂਸ ਤੇ ਉਹ ਕੰਮ ਕਰਦਾ ਸੀ, ਪੱਚੀ ਸਾਲਾਂ ਤੋਂ ਡਰਾਈਵਰੀ ਕਰਦਾ ਸੀਗਾ।
ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਹੋ ਗਏ ਜੀ ਪੱਚੀ ਸਾਲ ਹੋ ਗਏ ਕੰਮ ਕਰਦਿਆਂ ਨੂੰ ਉਹਨਾਂ ਦੇ।
ਠੀਕ ਹੈ ਜੀ।
ਪੱਚੀ ਸਾਲ ਦੀ ਤਾਂ ਚੋਰੀ ਕਰੀ ਨਹੀਂ ਜੀ ਉਹਨਾਂ ਦੀ। ਹੁਣ ਕਹਿੰਦੇ ਸਾਡੀ ਚੋਰੀ ਕਰ ਲਈ। ਪੈਸੇ ਮੰਗੇ ਸੀ ਜੀ ਇਹਨਾਂ ਨੇ ਇੱਕ ਤਰੀਕ ਨੂੰ।
Satnamkothaguru ਚੈਨਲ ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਜੀ ਪਹੁੰਚੇ ਆ Bhagta bhai ਕਾ ਵਿਖੇ, ਜਿੱਥੇ ਕਿ Dr balveer Singh ਹਸਪੀਟਲ ਬਣਿਆ ਹੋਇਆ ਹੈ। ਇੱਥੋਂ ਦੇ ਇੱਕ ਡਰਾਈਵਰ ਵੀਰ ਨਾਲ ਜਿਹੜਾ ਤਸ਼ੱਦਦ ਹੋਇਆਗਾ ਤੇ ਉਹ ਵੀਰ ਸਪਰੇਅ ਪੀ ਕੇ ਕੱਲ ਆਪਣੀ ਜੀਵਨ ਯਾਤਰਾ ਵੀ ਖਤਮ ਕਰਨ ਜਾ ਰਿਹਾ ਸੀਗਾ, ਜੇਰੇ ਇਲਾਜ ਦੇ ਵਿੱਚ ਹੈ ਤੇ ਪਰਿਵਾਰ ਵਾਲਿਆਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਡਾਕਟਰ ਦੇ ਵਿਰੁੱਧ। ਕੀ ਗੱਲਬਾਤ ਹੋਈ ਆ, ਸਾਰੀ ਗੱਲਬਾਤ ਆਪਾਂ ਜਾਣਦੇ ਆਂ ਤੇ ਆਪਾਂ ਪਰਿਵਾਰ ਮੈਂਬਰਾਂ ਨਾਲ ਗੱਲਬਾਤ ਕਰਦੇ ਆਂ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਬਸ ਆਈ ਆਈ ਬੋਲੋ, ਆਈ ਬੋਲੋ।
ਤੁਸੀਂ ਐਂ ਦੱਸ ਦਿਓ ਜੀ, ਕੀ ਗੱਲਬਾਤ ਹੋਈ ਸੀਗੀ ਜੀ ਆਪਣੇ ਮੁੰਡੇ ਨੂੰ, ਕਿੰਨਾ ਕੁ ਚਿਰ ਹੋ ਗਿਆ ਇਹਦੇ ਕੋਲੇ ਡਿਊਟੀ ਕਰਦੇ ਨੂੰ, ਸਾਰੀ ਗੱਲਬਾਤ ਦੱਸੋ ਜੀ।
ਪੱਚੀ ਸਾਲ ਹੋ ਗਏ ਜੀ।
ਇੱਥੇ ਹੀ ਕੰਮ ਕਰਦੇ?
ਹਾਂ, ਇੱਥੇ ਕੰਮ ਕਰਦੇ। ਪਾਸੇ ਦੋ ਸਾਲ ਆਇਆ ਤੇ ਉਸ ਤੋਂ ਬਾਅਦ ਫੇਰ ਇਹਨਾਂ ਨੇ ਸੱਦ ਲਿਆ।
ਠੀਕ ਹੈ ਜੀ।
ਤੇ ਕਹਿੰਦੇ ਵੀ ਤੇਜਾ ਕਹਿੰਦਾ ਵੀ ਤੂੰ ਆ ਜਾ ਸਾਡੇ ਇੱਥੇ ਡਾਕਟਰ ਦੀ ਦੁਕਾਨ ਗੱਡੀ ਤੇ। ਇਹ ਆ ਗਿਆ ਤੇ ਮੁੜ ਕੇ ਹੋ ਗਿਆ ਦੋ ਤਿੰਨ ਮਹੀਨੇ ਹੋ ਗਏ ਇਹਨੂੰ ਆਏ ਨੂੰ।
ਠੀਕ ਹੈ ਜੀ।
ਮੁੜ ਕੇ ਇਹਨੇ ਆ ਹੁਣ ਪਹਿਲੀ ਦਾ ਦੋ ਤਿੰਨ ਤਰੀਕ ਨੂੰ ਪੈਸੇ ਚੱਕ ਗਿਆ। ਇਹਨੂੰ ਪੈਸੇ ਮੰਗੇ ਚਾ ਤਨਖਾਹ, ਉਹ ਕਹਿੰਦੇ ਅਸੀਂ ਠਹਿਰ ਕੇ ਦੇਵਾਂਗੇ ਹਜੇ ਸਾਡੇ। ਤੇ ਜਦੋਂ ਇਹ ਹਮ, ਆ ਪਰਸੋਂ ਚੌਥੇ ਚੁਕਾਤਾ ਇਹਨੂੰ,
ਕੋਈ ਨਾ ਕੋਈ ਨਾ।
ਉਹਨੂੰ ਚੁਕਾਤਾ ਤੇ ਮੁੜ ਕੇ ਉਹਨੂੰ ਥਾਣੇ ਪਹੁੰਚਾਤਾ, ਉੱਥੇ ਕੁੱਟਿਆ ਮਾਰਿਆ ਕੁਛ ਇਹਨਾਂ ਨੇ ਪਹਿਲਾਂ ਕੁੱਟਿਆ ਮਾਰਿਆ ਉੱਥੇ। ਫਿਰ ਉਹ ਦਸ ਵਜੇ ਗਿਆਰਾਂ ਵਜੇ ਲੈ ਕੇ ਆਂਦਾ ਉਹਨੂੰ। ਇਹ ਕਹਿੰਦੇ ਵੀ ਅਸੀਂ ਤਾਂ ਚੁਕਾਵਾਂਗੇ, ਬਠਿੰਡੇ ਨੂੰ ਚੁਕਾਵਾਂਗੇ ਆਈ ਸਪਾਟ ਨੂੰ।
ਠੀਕ ਹੈ। ਜਿਹੜੀ ਚੋਰੀ ਹੋਈ ਸੀਗੀ, ਇਹ ਦੋ ਤਿੰਨ ਤਰੀਕ ਦੀ ਘਟਨਾ ਜੀ ਇਹ?
ਹਾਂ ਹਾਂ ਹਾਂ, ਦੋ ਦਿਨ।
ਤੇ ਜਿਹੜਾ ਮੁੰਡੇ ਨੂੰ ਆਪਣੇ ਨੂੰ ਪੁਲਿਸ ਦੇ ਵਿੱਚ ਫੜਾਇਆ ਜੀ, ਉਹ ਕਿੰਨੀ ਤਰੀਕ ਦੀ ਘਟਨਾ ਜੀ?
ਇਹ ਉਹ ਤਾਂ ਨੌ ਨੌ ਦੀ।
ਅੱਛਾ, ਨੌ ਤਰੀਕ ਦਾ।
ਹਾਂ,
ਕੋਈ ਇਹਨਾਂ ਕੋਲੇ ਸਬੂਤ ਸੀਗਾ ਵੀ ਆਪਣੇ ਬੱਚੇ ਨੇ ਜਿਹੜੀ ਤੁਹਾਡੇ ਬੱਚੇ ਨੇ ਇਹ ਜਿਹੜੀ ਕਾਰਗੁਜ਼ਾਰੀ ਕੀਤੀ ਹੈ?
ਜਮਾਂ ਹੀ ਨਹੀਂ, ਜਮਾਂ ਹੀ ਕੋਈ ਸਬੂਤ ਨਹੀਂ।
ਕੋਈ ਸਬੂਤ ਨਹੀਂ।
ਹਾਂ ਹਾਂ, ਅਸੀਂ ਕੈਮਰੇ ਵੀ ਕਹਿੰਦੇ ਵੀ ਚੈੱਕ ਕਰਾਓ, ਕਹਿੰਦੇ ਨਹੀਂ, ਅਸੀਂ ਕੈਮਰੇ ਚੈੱਕ ਕਰਾਉਣੇ।
ਅੱਛਾ, ਕੈਮਰੇ ਚੈੱਕ ਨਹੀਂ ਕਰਾਉਣੇ।
ਹਾਂ।
ਚਲੋ, ਤੇ ਮਾਤਾ ਜੀ, ਕਿੰਨਾ ਕੁ ਆਪਣਾ ਬੱਚੇ ਦਾ ਕੀ ਨਾਂ ਜੀ ਤੁਹਾਡੇ ਦਾ, ਤੇ ਆਪਣੇ ਉਹਨਾਂ ਜਿਹੜਾ ਸਹਿਚਾਰ ਆਪਣੇ ਪਿੰਡ ਦੇ ਵਿੱਚ ਕਿੱਦਾਂ ਦਾ ਜੀ?
ਪਤਾ ਨਹੀਂ ਹੈ ਜੀ ਉਹਨਾਂ ਦੇ।
ਹਾਂਜੀ ਹਾਂਜੀ।
ਉਹਨਾਂ ਨੂੰ ਤਾਂ ਬਹੁਤ ਸਾਲ ਹੋ ਗਏ ਜੀ, ਪੱਚੀ ਸਾਲ ਹੋ ਗਏ ਕੰਮ ਕਰਦਿਆਂ ਨੂੰ ਉਹਨਾਂ ਦੇ।
ਠੀਕ ਹੈ ਜੀ।
ਪੱਚੀ ਸਾਲ ਦੀ ਤਾਂ ਚੋਰੀ ਕਰੀ ਨਹੀਂ ਜੀ ਉਹਨਾਂ ਦੀ।
ਠੀਕ ਹੈ।
ਹੁਣ ਕਹਿੰਦੇ ਸਾਡੀ ਚੋਰੀ ਕਰ ਲਈ। ਪੈਸੇ ਮੰਗੇ ਸੀ ਜੀ ਇਹਨਾਂ ਨੇ ਇੱਕ ਤਰੀਕ ਨੂੰ, ਕਹਿੰਦਾ ਮੈਨੂੰ ਤਨਖਾਹ ਦਿਓ ਜੀ, ਅਸੀਂ ਕਿਸ਼ਤ ਭਰਨੀ।
ਠੀਕ ਹੈ। ਹਾਂਜੀ।
ਕਿਸ਼ਤਾਂ ਭਰ ਦਿੰਗੇ। ਸਾਨੂੰ ਕੀ ਲੋੜ ਆ ਵੀਰ ਜੀ ਚਾਰ ਚਾਰ ਲੱਖ ਲੈਣ ਦੀ, ਲੋੜ ਲਾਉਣ ਲੈਣ ਦੀ?
ਹਾਂਜੀ
ਜੇ ਇਹਨਾਂ ਦੀ ਅਸੀਂ ਚੱਕਣੀ ਸੀ, ਅੱਜ ਨੂੰ ਹਵੇਲੀਆਂ ਪਾ ਲੈਂਦੇ ਚੱਕ ਚੱਕ ਕੇ।
ਹਾਂਜੀ ਹਾਂਜੀ।
ਉਹੀ ਗਰੀਬਾਂ ਦਾ ਸਾਡਾ ਖਾਣਾ, ਉਹੀ ਪੀਣਾ। ਆਪਾਂ ਨੂੰ ਇਨਸਾਫ ਮਿਲਣਾ ਚਾਹੀਦਾ ਜਿਵੇਂ ਉਹਦੇ ਨਾਲ ਕਰੀ ਇਹਨਾਂ ਨੇ। ਉਹ ਐਡਾ ਗਊ ਬੰਦਾ ਸੀ ਜਿੱਡਾ ਵੀ ਕਹਿਣ ਦੀ ਗੱਲ। ਸਾਰੀ ਪਿੰਡ ਪੰਚਾਇਤ ਪਹਿਲਾਂ ਇਹਨਾਂ ਨੇ ਘਰੇ ਕੁੱਟਿਆ ਮਾਰਿਆ, ਧਮਕੀਆਂ ਦਿੱਤੀਆਂ, ਤੈਨੂੰ ਕੁੱਟਾ ਮਾਰਾਂਗੇ ਅਸੀਂ, ਪੈਸੇ ਦੇਵੇਂਗਾ ਸਾਨੂੰ ਫੇਰ। ਘਰੇ ਦੇ ਕੇ ਜਾ ਸਾਨੂੰ, ਅਸੀਂ ਗੁਰਦੁਆਰੇ ਸਮੀਤਾ ਤੇ ਨਹੀਂ ਲੈਣੀ।
ਠੀਕ ਹੈ ਜੀ। ਕਹਿੰਦੀ ਜੀ ਤੁਹਾਡੇ।
ਅਸੀਂ ਆਖਿਆ ਸੀ ਘਰੇ ਨਹੀਂ ਦਿੰਦੇ, ਅਸੀਂ ਗੁਰਦੁਆਰੇ ਦੇਵਾਂਗੇ। ਭੈਣ ਭਰਾ ਸਾਡਾ ਕਹਿੰਦਾ ਸਾਰੇ ਦੇਵਾਂਗੇ, ਤੁਹਾਨੂੰ ਮਦਦ ਕਰਾਂਗੇ, ਪਰ ਅਸੀਂ ਚੱਕੇ ਨਹੀਂ।
ਠੀਕ ਹੈ ਜੀ।
ਜਦੋਂ ਅਸੀਂ ਚੱਕੇ ਨਹੀਂ, ਭੈਣ ਭਰਾ ਦਾ ਅਸੀਂ ਨਾਲ ਦੇਵਾਂਗੇ, ਤੁਹਾਨੂੰ ਮਦਦ ਕਰਾਂਗੇ। ਅਸੀਂ ਆਖਿਆ ਵੀ ਨੱਬੇ ਹਜ਼ਾਰ ਤੁਹਾਡਾ ਅਸੀਂ ਰੱਖਾਂਗੇ, ਖੂਹ ਤੋਂ ਚੱਕ ਲਈ। ਕਹਿੰਦੀ ਮੈਂ ਨਹੀਂ ਚੱਕਣੀ ਖੂਹ ਤੋਂ, ਮੈਂ ਮੰਨਦੀ ਨਹੀਂ ਇਸ ਗੱਲ ਨੂੰ।
ਕਹਿੰਦੇ ਅਸੀਂ ਤਾਂ ਮੰਨਦੇ ਨਹੀਂ।
ਅਸੀਂ ਇਸ ਗੱਲਾਂ ਨੂੰ ਮੰਨਦੇ ਨਹੀਂ। ਚੱਲ ਜੇ ਅਸੀਂ ਗਰੀਬ ਆ, ਅਸੀਂ ਪੈਸਾ ਤਾਂ ਨਹੀਂ ਚੱਕਦੇ ਵੀਰ ਜੀ ਕਿਸੇ ਦਾ।
ਹਾਂਜੀ ਹਾਂਜੀ ਹਾਂਜੀ।
ਜੇ ਅਸੀਂ ਗਰੀਬ ਆ, ਚੂੜੇ ਛਾਪੜੇ ਤਾਂ ਸਾਨੂੰ ਨਾ ਕਹੇ। ਇਹ ਜੱਟ ਜ਼ਿਮੀਂਦਾਰ ਆ, ਸਾਨੂੰ ਚੂੜਿਆਂ ਤੋਂ ਬਿਨਾਂ ਨਹੀਂ ਬੋਲੇ ਇਹ। ਉਹਦੇ ਸਾਰਿਆਂ ਨੇ ਇਹਨਾਂ ਨੇ ਆਖਿਆ ਚੂੜੇ ਚਮਿਆਰ ਆਏ ਕਹਿੰਦੇ ਸਾਨੂੰ। ਇਹ ਨਹੀਂ ਕਿ ਕੁਛ ਐਂ ਤਾਂ ਜਾਤੀ ਤਾਂ ਨਹੀਂ ਪਰਖਣੀ ਹੁੰਦੀ ਸਾਡੀ।
ਹਾਂਜੀ
ਜੇ ਅਸੀਂ ਕੰਮ ਕਰਦੇ ਸੀ, ਮੰਗਦੇ ਨਹੀਂ ਫਿਰਦੇ। ਜੇ ਇਹ ਕਹਿੰਦੀ ਹੈ ਨਾ ਮੈਂ ਨਹੀਂ ਮੰਗਦੀ, ਅਸੀਂ ਵੀ ਨਹੀਂ ਮੰਗਦੇ। ਆਪਦਾ ਕਰਕੇ ਖਾਂਦੇ ਵੀਰ ਜੀ, ਅਸੀਂ ਕਿਹੜਾ ਭੁੱਖੇ ਮਰਦੇ ਫਿਰਦੇ ਹਾਂ। ਮਿਹਨਤ ਕਰਦੇ, ਲੀੜਾ ਲੱਤਾ ਧੋਂਦਾ ਸੀ ਇਹਨਾਂ ਦੀ, ਰੋਟੀ ਪਾਣੀ ਬਣਾਉਂਦਾ ਸੀ। ਜੇ ਚਾਰ ਮਰੀਜ਼ਾਂ ਨੇ ਆ, ਇਹਨਾਂ ਨੂੰ ਰੋਟੀ ਫੜਾ ਜਾ, ਇਹਨਾਂ ਨੂੰ ਚਾਹ ਫੜਾ ਜਾ, ਇਹਨਾਂ ਨੂੰ ਆਹ ਕਰ ਜਾ। ਅੱਜ ਉਹਦੇ ਤੇ ਸਿਰ ਨੱਬੇ ਹਜ਼ਾਰ ਲਾਤਾ। ਪਹਿਲਾਂ ਨਾ ਤੁਹਾਡਾ ਨੱਬੇ ਹਜ਼ਾਰ ਤੁਹਾਨੂੰ ਦਿਸਿਆ। ਮੈਨੂੰ ਇਨਸਾਫ ਚਾਹੀਦਾ, ਜਿਵੇਂ ਉਹਦੇ ਨਾਲ ਇਹਨਾਂ ਨੇ ਕਰੀ ਉਵੇਂ ਮੈਨੂੰ ਚਾਹੀਦਾ।
ਕਿੰਨੀ ਤਨਖਾਹ ਸੀ ਮਾਤਾ ਜੀ ਤੁਹਾਡੇ ਬੱ- ਇੱਥੇ ਜਿਹੜੇ ਆਪਣਾ ਪਤੀ ਸੀਗੇ ਜੀ?
ਬਾਰਾਂ ਹਜ਼ਾਰ ਦਿੰਦੇ ਸੀ ਜੀ ਇਹ ਮਹੀਨੇ ਦੀ ਤਨਖਾਹ।
ਬਾਰਾਂ। ਤੇ ਇਹਨਾਂ ਕੋਲੇ ਕਿੰਨਾ ਸਮਾਂ ਹੋ ਗਿਆ ਜੀ ਤੁਹਾਡੇ?
ਪੱਚੀ ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਅੱਛਾ, ਪੱਚੀ ਸਾਲ ਦੀ ਅ, ਕੋਈ ਤੋਹਮਤ ਨਹੀਂ ਲੱਗੀ, ਅੱਜ ਇਹ ਕਹਿੰਦੇ ਵੀ ਤੁਹਾਡੇ ਬ-
ਅੱਜ ਕਹਿੰਦੇ ਜੀ ਇੱਕੇ ਦਮ ਲਾਤੀ ਜੀ ਇਹਨਾਂ ਨੇ।
ਐ ਨਹੀਂ ਪਤਾ ਵੀ ਇਹਨਾਂ ਨੇ ਕਿਸੇ ਦੇ ਮਗਰ ਕਹਿ ਕੇ ਲਾਈ ਆ, ਕਿਸੇ ਨੇ ਕਿਵੇਂ ਕਰੀ ਆ, ਇਹ ਸਾਨੂੰ ਪਤਾ ਹੀ ਨਹੀਂ।
ਠੀਕ ਹੈ ਜੀ।
ਇਹ ਰੱਬ ਨੂੰ ਪਤਾ ਜਿਨ੍ਹਾਂ ਨੇ ਇਹ ਮਗਰ ਲੱਗੇ ਕਿਸੇ ਦੇ ਕਿ ਕਿਸੇ ਦੇ ਕਹਿਣ ਤੇ ਕਰਾਈ ਇਹਨਾਂ ਨੇ।
ਕਿਹੜੇ ਕਿਹੜੇ ਬੰਦਿਆਂ ਨੇ ਤੁਹਾਡੇ ਪਤੀ ਦੇ ਦੋਸ਼ ਲਾਏ ਹੈ ਜੀ?
ਇਹ ਬਾ ਤੇਜਾ ਸਿੰਘ ਤੇ ਇਹ ਪਰਮੀਤ ਕੌਰ ਤੇ ਇਹਦੇ ਘਰ ਵਾਲਾ ਬਲਜੀਤ ਸਿੰਘ। ਇਹ ਕਹਿੰਦੇ ਤੈਨੂੰ ਕੁੱਟਾਂਗੇ, ਨਾਲੇ ਇਹਨਾਂ ਨੇ ਇੱਕ ਦੋ ਲੱਫੜ ਵੀ ਮਾਰੇ ਇਹਨਾਂ ਨੇ ਘਰੇ ਇਹਦੇ। ਕਹਿੰਦੇ ਤੈਨੂੰ ਕੁੱਟਾਂਗੇ, ਜੇਲ੍ਹ ਦਿਖਾਵਾਂਗੇ ਤੈਨੂੰ, ਤੇ ਤੈਨੂੰ ਕਹਿੰਦੇ ਡੀਸੀ ਦੇ ਪੇਸ਼ ਕਰਾਂਗੇ, ਤੈਨੂੰ ਐਂ ਕਰਕੇ ਕੁੱਟਾਂਗੇ, ਨੰਗਾ ਕਰਕੇ ਕੁੱਟਾਂਗੇ। ਜਦੋਂ ਉਹ ਕਹਿੰਦਾ ਮੇਰੇ ਕੋਲੇ ਕੁਛ ਹੈ ਨਹੀਂ, ਭਲੇ ਜਿਵੇਂ ਮਰਜ਼ੀ ਕੁੱਟ ਲਓ।
ਇਹ
ਇਹ ਕੱਲ ਕਹਿੰਦੀ ਸੀ ਮੈਨੂੰ ਘਰੇ ਪੈਸੇ ਇਹਨੂੰ, ਇਹ ਬੱਚੇ ਆਏ ਸਾਡੇ, ਅਸੀਂ ਆਖਿਆ ਸਾਨੂੰ ਜਿਹੜੀ ਚੀਜ਼ ਵਿਖਾ ਦੇ
ਘਰੇ ਘਰੇ ਫੜਾ।
ਹਾਂਜੀ
ਜਿੱਥੇ ਇਹ ਆਉਂਦਾ ਪੈਸੇ ਚੱਕਦਾ, ਸਾਨੂੰ ਦਿਖਾ। ਆ ਬੱਚੇ ਆਏ, ਕਹਿੰਦੀ ਉਹ ਤਾਂ ਨਹੀਂ ਮੈਂ ਦਿਖਾਉਣੇ, ਆਹ ਮੋਬਾਈਲ ਤੇ ਜਿਹੜੀ ਫੋਟੋ ਹੈਗੀ ਇਹ ਦਿਖਾ ਦੇਣੀ।
ਹਾਂਜੀ
ਅਸੀਂ ਆਖਿਆ ਜੀ ਅਸੀਂ ਇਹ ਅਸੀਂ ਮਨਜ਼ੂਰ ਨਹੀਂ ਕਰਦੀ। ਕਹਿੰਦੀ ਥਾਣੇ 'ਚ ਜਾ ਵੜੋ ਤੁਸੀਂ, ਉੱਥੋਂ ਲੈ ਆਓ। ਕਹਿੰਦੀ ਮੈਨੂੰ, ਕਹਿੰਦੀ ਮਨਾ ਲਓ ਚੁੱਪ ਕਰਕੇ, ਬੱਚਿਆਂ ਨੂੰ ਆਂਦੀ ਚੁੱਪ ਕਰਕੇ ਉਹਨੂੰ ਮਨਾ ਲਓ, ਅਸੀਂ ਰੌਲਾ ਨਹੀਂ ਪਾਉਂਦੇ, ਪੈਸੇ ਘਰੇ ਦੇ ਦੇਵੇ ਸਾਨੂੰ।
ਠੀਕ ਹੈ ਜੀ।
ਨਾਲੇ ਸਾਡੀ ਬੇਇੱਜ਼ਤੀ ਹੋ ਗਈ, ਨਾਲੇ ਉਹਦੀ ਹੋ ਗਈ। ਉਹਦੀ ਨਹੀਂ ਬੇਇੱਜ਼ਤੀ, ਦਾੜੀ ਵਾਲੇ ਬੰਦੇ ਦੀ ਬੇਇੱਜ਼ਤੀ ਨਹੀਂ, ਪੱਗ ਵਾਲੇ ਦੀ।
ਹਾਂਜੀ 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 ਹਾਂਜੀ
ਇਹਦੀ ਘਰੇ ਬੈਠੀ ਆ ਤੇ ਉਹਦੀ ਜਿਹੜੇ ਚਾਰ ਸਪੇਰੇ ਕੰਮ ਕਰਨ ਉਹਦੀ ਨਹੀਂ ਬੇਇੱਜ਼ਤੀ। ਉਹਦੀ ਸਾਰਿਆਂ ਨਾਲੋਂ ਵੱਧ ਆ ਜਿਹੜੀ ਪਬਲਿਕ ਉਹਨੂੰ ਪੂਜਦੀ ਆ ਉਹਨੂੰ।
ਆਪਣਾ ਹੁਣ ਜਿਹੜੇ ਜੇਰੇ ਇਲਾਜ ਦੇ ਵਿੱਚ ਹੈ, ਕਿਹੜੇ ਹਸਪਤਾਲ ਦੇ ਵਿੱਚ ਹੈ, ਕਿੱਦਾਂ ਦੀ ਸਥਿਤੀ ਹੈ ਜੀ ਹੁਣ ਆਪਣੇ ਤੁਹਾਡੇ ਪਤੀ ਦੀ?
ਸੀਰੀਅਸ ਹੀ ਹੈ ਜੀ ਹਜੇ, ਜਦੋਂ ਬੋਲਦੇ ਨਹੀਂ ਹਜੇ, ਬਾਥਰੂਮ ਲੈਟਰਨ ਵਿੱਚ ਨਿਕਲੀ ਜਾਂਦਾ।
ਉਹ ਤਾਂ ਪਹਿਲਾਂ ਹੁੰਦਾ ਸੀਗਾ ਐਂਬੂਲੈਂਸ ਦਾ, ਹੁਣ ਤਾਂ
ਠੀਕ ਹੈ ਜੀ।
ਹੁਣ ਤਾਂ ਸੀਰੀਅਸ ਹੀ ਆ,
ਆ ਘੱਟ ਗਈ।
ਹੁਣ ਹਸ
ਉਹਨਾਂ ਚਿਰ ਕੋਈ ਨਹੀਂ, ਜਿੰਨਾ ਚਿਰ ਬੋਲ ਕੇ ਬਿਆਨ ਨਹੀਂ ਦੇ ਸਕਦੇ।
ਠੀਕ ਹੈ, ਠੀਕ
ਹੁਣ ਬਹੁਤ ਕਹਿੰਦੇ ਅਸੀਂ ਉਹ ਕਰ ਲਾਂਗੇ, ਜੋ ਕਰ ਲਾਂਗੇ, ਅਸੀਂ ਮਿਹਨਤਵਾੜੀ ਕਰ ਲਾਂਗੇ, ਪਰ ਮੈਂ ਮਿਹਨਤਵਾੜੀ ਨਹੀਂ ਕਰਨੀ।
ਠੀਕ ਹੈ ਜੀ।
ਹਾਂ, ਜਿਹੜਾ ਇਨਸਾਫ ਅਸੀਂ ਮਿਲਣਾ ਮੰਗਦੇ ਆ ਉਹੀ ਮਿਲਣਾ ਚਾਹੀਦਾ ਸਾਨੂੰ।
ਤੁਸੀਂ ਕੀ ਮੰਗ ਕੀ ਮੰਗ ਹੈ ਜੀ ਹੁਣ ਤੁਹਾਡੀ, ਕੀ ਮੰਗ ਹੈ ਜੀ ਪ੍ਰਸ਼ਾਸਨ ਤੋਂ ਜਾਂ ਇਹਨਾਂ ਤੋਂ?
ਜਿਵੇਂ ਕਾਨੂੰਨ ਕਹੂਗਾ ਉਵੇਂ ਹੀ ਕਰਨੀ ਅਸੀਂ ਬਸ।
ਠੀਕ ਹੈ ਜੀ।
ਅਸੀਂ ਭੈਣ ਭਰਾ ਦੇ ਆਪਦੇ ਦੇ ਆਖੇ ਉਹਦੇ ਨਹੀਂ ਲੱਗਣਾ, ਅਸੀਂ ਵੋਟ ਦੇ ਆਖੇ, ਵੋਟਾਂ ਵਾਲਿਆਂ ਦੇ ਆਖੇ ਜਮੀ ਨਹੀਂ ਲੱਗਣਾ ਸੀ।
ਠੀਕ ਹੈ ਜੀ।
ਹਾਂ,
ਬਸ ਤੁਸੀਂ ਜਿਹੜੀ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਹੈ ਜੀ।
ਹਾਂ, ਉਹੀ ਕਰਨੀ ਹੈ, ਸਾਨੂੰ ਮਿਲਣਾ ਚਾਹੀਦਾ ਬਸ ਸਾਨੂੰ। ਇਹ ਜਿਵੇਂ ਉਹ ਲੈ ਕੇ ਗਏ ਆ ਚੌਂਕੀ ਚ ਬਹਾ ਕੇ, ਉਵੇਂ ਹੀ ਇਹ ਤਿੰਨੇ ਜਾਣੇ ਚਾਹੀਦੇ, ਉਵੇਂ ਜਾਣੇ ਚਾਹੀਦੇ ਤਿੰਨੇ ਇਹ ਜਿਵੇਂ ਇਹ।
ਹਾਂਜੀ ਬਾਈ ਜੀ, ਪੂਰੀ ਘਟਨਾ ਦੱਸਿਓ ਜੀ, ਸ਼ੁਰੂ ਤੋਂ ਲੈ ਕੇ ਕੀ ਗੱਲਬਾਤ ਹੋਈ ਸੀ ਸਾਰੀ?
ਮੈਂ ਤੀਰਥ ਸਿੰਘ ਕੋਠਾਗੁਰੂ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਜ਼ਿਲ੍ਹਾ ਕਮੇਟੀ ਮੈਂਬਰ ਹਾਂ।
ਹਾਂਜੀ ਹਾਂਜੀ
ਪੂਰੀ ਘਟਨਾ ਇਹ ਆ ਬਾਈ ਜੀ, ਆਪਣਾ ਜੱਗਾ ਸਿੰਘ ਨਾਂ ਦਾ ਬਾਈ ਆਪਣਾ ਇਹਨਾਂ ਦੇ ਯਾਨੀ ਕਿ ਜਿਹੜਾ ਬਲਵੀਰ ਹੈ, ਬਲਵੀਰ ਦਾ ਹਸਪਤਾਲ ਹੈ ਬਲਜੀਤ ਸਿੰਘ ਦੇ, ਇਹਨਾਂ ਦੀ ਯਾਨੀ ਕਿ ਐਂਬੂਲੈਂਸ ਤੇ ਉਹ ਕੰਮ ਕਰਦਾ ਸੀ, ਪੱਚੀ ਸਾਲਾਂ ਤੋਂ ਡਰਾਈਵਰੀ ਕਰਦਾ ਸੀਗਾ।
ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਉਹ ਯਾਨੀ ਕਿ ਇਹਨਾਂ ਦਾ ਇੱਕ ਘਰ ਵਾਲਾ ਗੱਲ ਬਣੀ ਵੀ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ।
ਹਾਂਜੀ
ਇਹ ਉਹ ਤੇ ਪੂਰਾ ਮਾਨ ਮਾਨ ਸੀ, ਇਹਨਾਂ ਨੂੰ ਇਮਾਨਦਾਰੀ ਸੀਗੀ।
ਹਾਂਜੀ ਹਾਂਜੀ
ਪਰ ਉੱਥੇ ਇਹ ਹੈ ਵੀ ਜਿਹੜਾ ਇਹਨਾਂ ਨੇ ਹੁਣ ਕਿਹਾ ਵੀ ਸਾਡਾ ਨੱਬੇ ਹਜ਼ਾਰ ਰੁਪਏ ਚੱਕ ਕੇ ਲੈ ਗਿਆ ਉਹ, ਉਹਨੇ ਯਾਨੀ ਕਿ ਵੀ ਉਹ ਗੁਰਸਿੱਖ ਬੰਦਾ ਹੈ, ਜਿਹੜੇ ਅੰਮ੍ਰਿਤਧਾਰੀ ਬੰਦਾ ਹੈ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ ਠੀਕ ਹੈ ਜੀ। ਅੰਮ੍ਰਿਤਧਾਰੀ ਹੈ ਜੀ? ਅੱਛਾ ਜੀ।
ਜੀ ਤੇ ਇਹਨਾਂ ਨੇ ਇਲਜ਼ਾਮ ਲਾਇਆ ਵੀ ਉਹਨੇ ਜਦੋਂ ਪੈਸੇ ਨਾ ਚੱਕੇ, ਉਹਨੇ ਕਹਿਤਾ ਵੀ ਮੈਂ ਪੈਸੇ ਨਹੀਂ ਚੱਕੇ।
ਹਾਂਜੀ ਹਾਂਜੀ
ਇਹਨਾਂ ਨੇ ਕੀ ਕੀਤਾ ਵੀ ਉਹਨੂੰ ਉਹਦੇ ਉਹਨੂੰ ਦੋ ਤਿੰਨ ਵਾਰੀ ਕੁੱਟਿਆ ਪਰਮੀਤ ਕੌਰ ਨੇ, ਬਲਜੀਤ ਸਿੰਘ ਨੇ, ਤੇਜਾ ਸਿੰਘ ਨੇ।
ਠੀਕ ਹੈ ਜੀ।
ਉਹਨਾਂ ਤੋਂ ਜਾਣੀ ਕਿ ਪਹਿਲਾਂ ਤਾਂ ਇਹਨਾਂ ਨੇ ਕੁੱਟਮਾਰ ਕਰਕੇ ਅੰਦਰੇ ਅੰਦਰ ਮਨਾਉਣ ਦੀ ਕੋਸ਼ਿਸ਼ ਕੀਤੀ।
ਠੀਕ ਹੈ ਜੀ।
ਜਦੋਂ ਉਹ ਨਾ ਮੰਨਿਆ, ਫਿਰ ਜਾਣੀ ਕਿ ਉਹਨੂੰ ਇਹਨਾਂ ਨੇ ਥਾਣੇ ਫੜਾਇਆ ਭਗਤੀ।
ਠੀਕ ਹੈ ਜੀ।
ਜਦੋਂ ਉੱਥੇ ਵੀ ਨਾ ਮੰਨਿਆ, ਫਿਰ ਉਹਨਾਂ ਨੇ ਇਹਨੂੰ ਜਾਣੀ ਕਿ ਸੀਆਈ ਸਟਾਫ ਵਿੱਚ ਚੁਕਾਇਆ।
ਅੱਛਾ ਜੀ।
ਇੱਥੋਂ ਦਾ ਕੋਈ ਬੰਦਾ ਆਪਣਾ ਪਿੰਡ ਦਾ ਭਗਤੇ ਭਾਈ ਦਾ, ਉਹ ਜਾਣੀ ਕਿ ਇਹਨੂੰ ਛੁਡਾ ਕੇ ਲਿਆਇਆ।
ਠੀਕ ਹੈ ਜੀ।
ਇਹਨਾਂ ਨੇ ਜਾਣੀ ਕਿ ਇੰਨੀਆਂ ਧਮਕੀਆਂ ਦਿੱਤੀਆਂ ਉਸ ਬੰਦੇ ਨੂੰ ਵੀ ਤੈਨੂੰ ਅਸੀਂ ਤੇਰੇ ਹੱਡਾਂ 'ਚੋਂ ਪੈਸੇ ਕੱਢਣੇ ਆ।
ਅੱਛਾ ਜੀ।
ਉਹ ਬੰਦਾ ਗਰੀਬ ਆ, ਉਹ ਬਾਰਾਂ ਹਜ਼ਾਰ ਰੁਪਇਆ ਤਨਖਾਹ ਲੈਂਦਾ ਹੈ। ਤਾਂ ਜਦੋਂ ਇਹਨਾਂ ਨੇ ਧਮਕੀਆਂ ਦਿੱਤੀਆਂ ਵੀ ਸਾਡਾ ਜ਼ੋਰ ਹੈ, ਥਾਣੇ ਜ਼ੋਰ ਹੈ ਸਾਡਾ, ਸਰਕਾਰ 'ਚ ਸਾਡਾ ਜ਼ੋਰ ਹੈ, ਕਿ ਐਂ ਜਾਣੀ ਕਿ ਉਹੋ ਜਿਹੀਆਂ ਗੱਲਾਂ ਉਹਨਾਂ ਨੇ ਕਰਕੇ, ਜਿਹਦੇ ਕਿ ਉਹਨੇ ਇਹ ਫੈਸਲਾ ਲੈਤਾ ਵੀ ਫਿਰ ਇਹਦੂ ਦਾ ਆਤਮ ਹੱਤਿਆ ਹੀ ਕਰੀ ਚੰਗੀ ਹੈ।
ਹਾਂਜੀ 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 ਹਾਂਜੀ
ਵੀ ਅਸਲੀ ਇਹ ਹੈ ਵੀ ਇਹਨਾਂ ਦਾ ਸਤਾਇਆ ਹੋਇਆ, ਇਹਨਾਂ ਦੇ ਡਰ ਚੋਂ ਉਹਨੇ ਕੱਲ ਸਪਰੇਅ ਪੀਤੀ ਹੈ।
ਠੀਕ ਹੈ ਜੀ।
ਜਿਹਦੇ 'ਚ ਜਦੋਂ ਸਪਰੇਅ ਪੀ ਲਈ, ਉਹਨੂੰ ਚੱਕ ਕੇ ਸਰਕਾਰੀ ਚਲੇ ਗਏ।
ਠੀਕ ਹੈ ਜੀ।
ਸਾਨੂੰ ਨਾਲ ਦੀ ਨਾਲ ਪਤਾ ਲੱਗ ਗਿਆ, ਅਸੀਂ ਉਹਦੀ ਆ ਕੇ ਪਿੰਡ ਦਾ ਇਕੱਠ ਕੀਤਾ, ਇਕੱਠ ਕਰਕੇ ਇੱਥੇ ਲਿਆਂਦਾ।
ਹਾਂਜੀ।
ਉਦੋਂ ਬਾਅਦ ਸਰਕਾਰੀ ਵਾਲਿਆਂ ਨੇ ਉਹਨੂੰ ਰੈਫਰ ਕਰਤਾ।
ਠੀਕ ਹੈ ਜੀ।
ਹੁਣ ਉਹ ਇੱਥੇ Bhagta bhai ਗੁਰੂ ਨਾਨਕ ਹਸਪਤਾਲ ਦੇ ਵਿੱਚ ਦਾਖਲ ਹੈ।
ਠੀਕ ਹੈ।
ਹਲੇ ਤੱਕ ਬੰਦਾ ਉਹ ਆਪਣਾ ਹੋਸ਼ ਦੇ ਵਿੱਚ ਨਹੀਂਗਾ, ਬਿਆਨ ਦੇਣ ਦੇ ਵੀ ਉਹ ਲਾਇਕ ਹੈ ਨਹੀਂਗਾ।
ਠੀਕ ਹੈ ਜੀ। ਠੀਕ ਹੈ ਜੀ।
ਪੁਲਿਸ ਗਈ ਹੈ, ਕੱਲ ਵੀ ਪੁਲਿਸ ਗਈ ਹੈ, ਅੱਜ ਵੀ ਪੁਲਿਸ ਗਈ ਹੈ, ਜਾਣੀ ਕਿ ਬਿਆਨ ਲੈਣ ਵਾਸਤੇ।
ਠੀਕ ਹੈ ਜੀ।
ਉਹ ਬੰਦਾ ਹਲੇ ਬਿਆਨ ਦੇਣ ਯੋਗ ਹੈ ਨਹੀਂਗਾ।
ਜੋ ਭਗਤੇ ਭਾਈ ਕੀ ਘਟਨਾ ਵਾਪਰੀ ਹੈ ਜੀ ਡਾਕਟਰ ਬਲਵੀਰ ਸਿੰਘ ਹਸਪਤਾਲ ਦੇ ਵਿੱਚ, ਤੇ ਡਾਕਟਰ ਸਾਹਿਬ ਦੇ ਬਿਆਨ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਵੀ ਡਾਕਟਰ ਸਾਹਿਬ ਦਾ ਇਹ ਬਿਆਨਾਂ ਦੇ ਉੱਤੇ ਕੀ ਕਹਿਣਾ ਹੈਗਾ, ਕੀ ਗੱਲਬਾਤ ਹੋਈ ਸੀਗੀ ਸਾਰੀ ਆਪਾਂ ਡਾਕਟਰ ਸਾਹਿਬ ਤੋਂ ਗੱਲ ਜਾਣਦੇ ਹਾਂ ਜੀ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਘਟਨਾ ਹੋਈ ਸੀ ਜੀ ਸਾਰੀ ਤੇ ਚਾਨਣਾ ਪਾਓ ਜੀ।
ਸਰ, ਗੱਲ ਇਹ ਸੀ ਵੀ ਸਾਡੇ ਮਿਸਤਰੀ ਲੱਗੇ ਸੀਗੇ, ਥੋੜ੍ਹੇ ਜਿਹੇ ਇਲੈਕਟ੍ਰੀਸਿਟੀ ਦਾ ਕੰਮ ਚੱਲ ਰਿਹਾ, ਬਠਿੰਡੇ ਤੋਂ ਆਏ ਹੋਏ ਸੀਗੇ।
ਠੀਕ ਹੈ ਜੀ।
ਅਤੇ ਇਹ ਮੁੰਡੇ ਡਰਾਈਵਰ ਦੀ ਅਸੀਂ ਡਿਊਟੀ ਲਾਈ ਵੀ ਚਲੋ ਸਾਡਾ ਲੋਕ ਹੁੰਦਾ ਸੀ ਦੋਨਾਂ ਮੀਆਂ ਬੀਬੀਆਂ, ਅਤੇ ਲੋਕ ਹੁੰਦਾ ਅੰਦਰ ਸਾਰਾ, ਇਹਦੀ ਡਿਊਟੀ ਲਾਈ, ਮੈਂ ਧਿਆਨ ਰੱਖ ਵੀ ਚੀਜ਼ ਲੋਡ ਕਰਨੀ ਲੈਣੀ ਕਰਨੀ, ਇਹਦੀ ਡਿਊਟੀ ਲਾਈ ਸੀ ਕੋਠੀ ਦੇ ਅੰਦਰ।
ਠੀਕ ਹੈ ਜੀ।
ਠੀਕ ਹੈ ਜੀ। ਉਦੋਂ ਮੁੜ ਕੇ ਇਹ ਕੰਮ ਚੱਲਦਾ ਰਿਹਾ, ਬਠਿੰਡੇ ਵੀ ਸਮਾਨ ਲੈ ਕੇ ਆਇਆ, ਉਹਨੂੰ ਬੰਦਿਆਂ ਨੂੰ ਲੈ ਕੇ ਵੀ ਆਇਆ ਇਹ ਬਲੈਰੋ ਗੱਡੀ 'ਤੇ।
ਠੀਕ ਹੈ ਜੀ।
ਹਾਂ, ਉਹ ਤੋਂ ਬਾਅਦ ਵਿੱਚ ਕੰਮ ਚੱਲਿਆ, ਦੁਪਹਿਰੇ ਸਮਝ ਲਓ ਦੋ ਢਾਈ ਇੱਕ ਵਜੇ ਤੱਕ ਇਹ ਖਾਣਾ ਖੁਣਾ ਹੀ ਖਵਾਇਆ ਇਹਨਾਂ ਨੇ ਉਹਨੂੰ, ਉਹਨਾਂ ਮੁੰਡਿਆਂ ਨੂੰ।
ਠੀਕ ਹੈ ਜੀ।
ਹਾਂ, ਮੁੜ ਕੇ ਸ਼ਾਮ ਨੂੰ ਸਾਨੂੰ ਜਿਹੜਾ ਸਾਡੇ ਕਾਲਜ ਦੇ ਸੀਗੇ ਕੋਈ ਕਲਰਕ ਵਗੈਰਾ, ਉਹ ਪੇਮੈਂਟ ਜਮ੍ਹਾਂ ਕਰਾਉਣ ਆਏ ਜਦੋਂ, ਅਤੇ ਉਹ ਮੈਡਮ ਨੂੰ ਪੇਮੈਂਟ ਜਮ੍ਹਾਂ ਕਰਾਈ ਉਹਨਾਂ ਨੇ, ਉਹ ਕਹਿੰਦੇ ਚੱਲ ਮੈਂ ਰੱਖ ਦਿਆਂ ਅੰਦਰ। ਜਦੋਂ ਉੱਥੇ ਜਾ ਕੇ ਦੇਖਿਆ ਅੰਦਰ ਜਿੱਥੇ ਥੱਲੇ ਪਰਸ ਪਿਆ ਹੁੰਦਾ ਹੈਗਾ, ਐਕਚੁਅਲੀ ਮੈਡਮ ਉੱਪਰ ਘੱਟ ਚੜ੍ਹਦੀ ਆ, ਉਹਦੀ ਸਪਾਈਨ ਦੀ ਸਰਜਰੀ ਹੋਈ ਹੈ।
ਠੀਕ ਹੈ ਜੀ।
ਅਤੇ ਉਹਨਾਂ ਨੇ ਜਾ ਕੇ ਦੇਖਿਆ ਉੱਥੋਂ ਛੋਟਾ ਇੱਕ ਪਰਸ ਜਾਂ ਜਿਹੜਾ ਗਿੱਠਕ ਦਾ ਪਰਸ ਹੁੰਦਾ ਲੇਡੀਜ਼ ਕੋਲੇ, ਇੱਕ ਤਾਂ ਉਹ ਇੱਕ ਵੱਡੇ ਪਰਸ 'ਚ ਫੋਰਟੀ ਫਾਈਵ ਥਾਊਸੈਂਡ ਪਿਆ ਸੀ, ਉਹ ਛੋਟੇ 'ਚ ਵੀ ਫੋਰਟੀ ਫਾਈਵ ਕੁ ਅੰਦਾਜ਼ਾ ਨੱਬੇ ਬਾਨਵੇਂ ਕੁ ਹਜ਼ਾਰ ਦੋਨਾਂ 'ਚ ਸੀਗਾ, ਉਹ ਗਾਇਬ ਸੀਗਾ।
ਠੀਕ ਹੈ ਜੀ।
ਅਸੀਂ ਕੁਛ ਕੁਛ ਨਹੀਂ ਕਿਹਾ। ਮੁੰਡੇ ਜਿਹੜੇ ਬਠਿੰਡੇ ਵਾਲੇ ਆਏ ਹੋਏ ਸੀ, ਉਹਨੇ ਤਲਾਸ਼ੀ ਤੁਲਸ਼ੀ ਸਾਰਾ ਕੁਛ ਕਰ ਲਿਆ, ਸਾਨੂੰ ਕੋਈ ਕਲੂ ਨਹੀਂ ਮਿਲਿਆ ਉਹ 'ਚ।
ਠੀਕ।
ਫਿਰ ਅਸੀਂ ਜਦੋਂ ਉਹ ਤੋਂ ਬਾਅਦ 'ਚ ਇਨਵੈਸਟੀਗੇਟ ਕੈਮਰੇ ਮੇਰੇ ਜਿਹੜੇ ਲੱਗੇ ਵੇ ਆ ਉਹ ਚੈੱਕ ਕੀਤੇ, ਉਹਨਾਂ 'ਚ ਫਿਰ ਇਹਦਾ ਇਹ ਸਾਨੂੰ ਸ਼ੱਕ ਨਹੀਂ, ਪੱਕਾ ਕਨਫਰਮ ਹੀ ਲਿਜਾਂਦਾ ਇਹ ਪਰਸ ਕੱਛ 'ਚ ਦੇ ਕੇ ਫਿਰ ਗੱਡੀ 'ਚ ਰੱਖਦਾ ਹੈ। ਗੱਡੀ ਤੋਂ ਬਾਅਦ ਮੂਹਰਲੀ ਗੱਡੀ ਮੂਹਰਲੀ ਤਾਕੀ ਖੋਲ੍ਹਦਾ, ਫਿਰ ਮਗਰਲੀ ਖੋਲ੍ਹਦਾ। ਤੇ ਆਹ ਗੱਲ ਹੈ ਜੀ। ਗੱਲ ਤਾਂ ਗ- ਉਹ ਅਸੀਂ ਫਿਰ ਮੈਂ ਇਹਨਾਂ ਨੂੰ ਬੁਲਾ ਕੇ ਪਿਆਰ ਨਾਲ ਪੁੱਛਿਆ ਵੀ ਬਈ ਕਾਕਾ ਚਲ ਗਲਤੀ ਹੋ ਗਈ, ਕੋਈ ਖਾਸ ਗੱਲ ਨਹੀਂ।
ਹਾਂਜੀ।
ਕਹਿੰਦਾ ਨਹੀਂ, ਮੈਂ ਤਾਂ ਨਹੀਂ ਕੀਤੀ। ਮੈਂ ਵੀ ਤੂੰ ਗੱਡੀ ਕੋਲੇ ਕਿੰਨੇ ਵਜੇ ਗਿਆ ਸੀ? ਕਹਿੰਦਾ ਜੇ ਮੈਡਮ ਨੇ ਕਿਹਾ ਮੇਰਾ ਪਰਸ ਹਮੇਸ਼ਾ ਗੱਡੀ 'ਤੇ ਰਹਿ ਗਿਆ, ਉਦੋਂ ਗਿਆ ਮੈਂ, ਉਦੋਂ ਉਦੋਂ ਪਹਿਲਾਂ ਨਹੀਂ ਗਿਆ ਮੈਂ। ਮੇਰੇ ਮੈਂ ਬੁਲਾ ਕੇ ਵਿੱਚ ਮੈਂ ਇਹਨੂੰ ਜਦੋਂ ਦਿਖਾਏ ਵੀਡੀਓ, ਮੈਂ ਕਿਹਾ ਦੋ ਵੱਜ ਕੇ ਚੌਦਾਂ ਮਿੰਟ ਤੇ ਤੂੰ ਗੱਡੀ ਕੋਲੇ ਗਿਆ। ਹਾਂਜੀ ਹਾਂਜੀ। ਫਿਰ ਕਹਿੰਦਾ ਮੈਂ ਤਾਂ ਆਪਦਾ ਚਾਰਜਰ ਲੈਣ ਗਿਆ ਸੀਗਾ।
ਗੱਡੀ 'ਚ।
ਆਹ ਗੱਲ ਆ ਜੀ ਅਲਟੀਮੇਟਲੀ। ਹੁਣ ਤੁਸੀਂ ਦੇਖੋ।
ਲਓ ਜੀ, ਇਹ ਸੀ ਸਾਨੂੰ ਬਿਆਨ ਦੋਨਾਂ ਧਿਰਾਂ ਦੇ ਤੇ ਮਾਮਲਾ ਪੁਲਿਸ ਕੋਲੇ ਪਹੁੰਚ ਚੁੱਕਿਆ ਤੇ ਅੱਗੇ ਦੇਖੋ ਜੀ ਕੀ ਬਣਦਾ। ਵੀਡੀਓ ਨੂੰ ਜ- ਲਾਜ਼ਮੀ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।